ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਅੱਜ ਇਹ ਕੁੱਤੀ ਡੇਰੇ 'ਚ ਆਈ ਸੀ ਬਾਬਿਆਂ ਕੋਲੇ ਰੋਟੀ ਖਾਣ, ਤੇ ਬਾਬਿਆਂ ਨੇ ਕੰਨ ਦੇਖਿਆ ਤਾਂ ਕੰਨ ਇਹਦਾ ਥੋੜ੍ਹਾ ਥੱਲੋਂ ਝਾੜਦੀ ਸੀ, ਤਾਂ ਇਸ ਕਰਕੇ ਬਾਬਿਆਂ ਨੇ ਕੀਤਾ ਆਪਾਂ ਨੂੰ ਫੋਨ। ਤੇ ਦੋਸਤੋ, ਆਪਾਂ ਇਹ ਕੁੱਤੀ ਦਾ ਕੰਨ ਦੇਖਦੇ ਹਾਂ, ਕੁੱਤੀ ਦੇ ਕੰਨ ਨੂੰ ਕੀ ਦਿੱਕਤ ਹੈ, ਕੀ ਬਾਤ ਹੈ। ਤੇ ਬਾਬਿਆਂ ਦਾ ਤਾਂ ਕੁੱਤਾ ਆ ਸ਼ੇਰ ਭੈਰੋਨਾਥ। ਆਹ ਕੁੱਤੀ ਹੈ ਜੀ, ਕੰਨ ਜਿਹਾ ਝੜਕਦੀ ਹੈ ਤੇ ਆਪਾਂ ਟਰੀਟਮੈਂਟ ਦੇਖਾਂਗੇ ਇਹਦਾ। ਲੱਤ ਬੰਨ੍ਹਦਾ ਬਾਪੂ?
ਨਹੀਂ ਭਾਈ।
ਤੇ ਹੁਣ ਦੇਖਦੇ ਹਾਂ ਦੋਸਤੋ, ਇਹਨੂੰ ਕੀ ਦਿੱਕਤ ਹੈ। ਤੇ ਦੋਸਤੋ, ਆਪਣਾ YouTube ਤੇ ਚੈਨਲ ਹੈ Sukh Mangh, ਤੇ ਜਿਸ ਨੂੰ ਤੁਸੀਂ ਸਬਸਕ੍ਰਾਈਬ ਕਰੋ, ਤੇ ਆਪਣਾ ਪੇਜ ਹੈ Sukh Mangh ਸੱਜਣਾ, ਤੇ ਪ੍ਰੋਫਾਈਲ ਹੈ ਫੇਸਬੁੱਕ ਤੇ ਕਰਮਜੀਤ ਕੌਰ, ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਫੋਲੋ ਕਰੋ। ਦੋਸਤੋ, ਤੁਹਾਨੂੰ ਪਤਾ ਹਰ ਪ੍ਰਕਾਰ ਦੇ ਆਪਾਂ ਸੇਵਾ ਜਿੱਥੇ ਵੀ ਹੁੰਦੀ ਹੈ ਸੇਵਾ ਕਰਦੇ ਹਾਂ ਦੋਸਤੋ, ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ, ਸੇਵਾ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ। ਆਹ ਦੇਖੋ, ਕੁੱਤੀ ਤੁਹਾਡੇ ਸਾਹਮਣੇ ਕੰਨ ਝਾੜ ਰਹੀ ਹੈ, ਤੇ ਇਹ ਤਾਂ ਹੁਣ ਪਤਾ ਲੱਗੂਗਾ ਦੋਸਤੋ। ਤੇ ਤੁਸੀਂ ਦੇਖ ਹੀ ਰਹੇ ਹੋ ਕਿ ਕੰਨ ਹਜੇ ਵੀ ਝਾੜ ਰਹੀ ਹੈ। ਤੇ
ਯਾਰ ਕਬਾਈ ਜੀ ਬਣਾ ਲਓ।
ਬਾਬਾ ਜੀ ਦੇਖੋ ਫੜ ਰਹੇ ਆ, ਆਹ ਦੇਖੀ ਬਸ। ਤੇ ਦੋਸਤੋ,
ਦੇਖੀ।
ਇੱਦਾਂ ਦਾ ਕੋਈ ਜਾਨਵਰ ਤਾਂ ਉਸਦੇ ਇਲਾਜ ਲਈ ਅੱਗੇ ਆਇਆ ਕਰੋ, ਨਾ ਕਿ ਪਿਛਾਂਹ ਨੂੰ ਹਟਿਆ ਕਰੋ ਦੋਸਤੋ। ਹੁਣ ਕੀ ਹੈ, ਦੁਕਾਨ ਦਾ ਟਾਈਮ ਸੀ, ਮੈਂ ਸੋਚਿਆ ਵੀ ਰਾਤ ਨੂੰ ਕੋਈ ਜ਼ਿਆਦਾ ਦਿੱਕਤ ਨਾ ਹੋ ਜੇ, ਇਸ ਕਰਕੇ ਆਪਾਂ ਹੁਣੇ ਆ ਗਏ। ਕੀ ਦਿੱਕਤ ਆ ਬਾਪੂ?
ਚੰਗੀ ਤਰ੍ਹਾਂ ਦੇਖ।
ਬਣਿਆ ਪਿਆ ਇਹ। ਨਹੀਂ, ਮੂੰਹ ਬੱਧਾ ਹੈ।
ਕੁਛ ਨਹੀਂ ਕਰਦੀ ਇਹ, ਹੁਣ ਹਿਲਦੀ ਨਹੀਂ।
ਆਈ ਤਾਂ ਉੱਥੋਂ ਬੰਨ੍ਹਤੀ ਸੀ ਮੈਂ ਵਿੱਚ ਐਂ ਛੁੱਟੇ ਥਾਂ।
ਕੀੜੇ ਬਣ ਗਏ।
ਕੋਈ ਹੈ?
ਪਰਲੇ ਪਾਸੇ ਦੇਖ, ਕੋਈ ਜ਼ਖਮ ਨਾ ਹੋਵੇ। ਇਧਰਲੇ ਪਾਸੇ ਆ, ਇੱਥੇ ਕਿਤੇ।
ਜ਼ਖਮ ਹੈ ਨਹੀਂ।
ਪਕਾਇਆ ਸੀ ਸਾਰਾ ਹੀ।
ਦੇਖੋ।
ਵੇਖੀ।
ਜ਼ਖਮ ਹੀ ਦੇਖ ਰਹੇ ਹਾਂ ਤੇ ਆਪਾਂ ਨੂੰ ਕਿਤੇ ਜ਼ਖਮ ਬਾਬੇ ਦਿਖਿਆ ਨਹੀਂ ਯਾਰ।
ਇੱਥੇ ਨਹੀਂ, ਕੰਨ ਤੇ, ਕੰਨ ਤੇ ਹੋਊਗਾ ਬੈਕ ਸਾਈਡ।
ਕੰਨ ਤੇ ਹੈ ਨਹੀਂ ਬਾਬੇ।
ਵਿੱਚ ਵੇਖੀਂ ਯਾਰ।
ਹਾਂ।
ਖੜ ਜਾ, ਬਸ ਬਸ ਬਸ।
ਹੈ ਵਿੱਚ ਕੁਛ?
ਹਾਂ, ਚੀਰਾ ਲੱਗੀ।
ਆ ਦੇ।
ਦੂਰੋਂ ਲੈ।
ਇੱਥੋਂ ਪਾ ਦਿਆਂ।
ਤੇ ਬਾਬੇ, ਥੋੜਾ ਕੱਸ ਕੇ ਮੂੰਹ ਰੱਖਣਾ
ਹਾਂ, ਰੱਖੂੰਗਾ ਫੇਰ ਹੀ ਆਇਆ ਤਾਂ ਮੂੰਹ ਨਾ ਪਾ ਦੇ। ਫੜੂੰਗਾ ਬਾਈ ਇੱਥੋਂ ਮੈਂ।
ਇਹ ਨਾ ਹੋਵੇ ਮੂੰਹ ਪਾ ਜੇ।
ਆ ਮੂੰਹ ਨਹੀਂ ਖੁੱਲਦਾ ਬਾਈ, ਮੂੰਹ ਨਹੀਂ ਖੁੱਲਣ ਦਿੰਦਾ। ਹਟ।
ਦੋਸਤੋ, ਜ਼ਖਮ ਤਾਂ ਹੈ ਨਹੀਂਗਾ ਕਿਤੇ ਵੀ, ਪਰ ਅੰਦਰ ਕੀੜੇ ਕਾਹਦੇ ਨਾਲ ਕਿਵੇਂ ਬਣੇ?
ਵੀ ਰਾਮ ਜਾਣੇ ਉੱਤੇ ਭਾਰ ਪੂਰ ਆਇਆ ਕਿ ਕੀ ਮਾਰਿਆ ਨੇ ਕੀ ਨਹੀਂ, ਪੋਲਾ ਹੈ।
ਹੈਂ, ਜਾਂ ਉੱਤੋਂ ਜ਼ਖਮ ਭਰ ਗਿਆ,
ਕੁੱਤਾ ਨੇ ਖਾਧਾ, ਦੰਦ ਦੁੰਦ ਲੱਗ ਗਏ ਇਹਦੇ, ਕਿਤੇ ਨਾ ਕਿਤੇ ਦੰਦ ਹੋਊਗਾ,
ਹਾਂ, ਜ਼ਖਮ ਮਿਲ ਗਿਆ ਕਿਤੇ, ਕਿਤੇ ਜ਼ਖਮ ਹੋਣਾ ਮਿਲ ਗਿਆ।
ਜ਼ਖਮ ਮਿਲ ਗਿਆ ਹੈ ਬਾਬੇ।
ਹੋ ਸਕਦਾ ਹੈ।
ਹੋ ਨਹੀਂ ਸਕਦਾ, ਏਦਾਂ ਹੀ ਹੋਇਆ ਫਿਰ।
ਹੈਂ।
ਮੈਂ ਤੈਨੂੰ ਕੱਲ੍ਹ ਤਾਂ ਹੀ ਫੋਨ ਕਰੀ ਜਾਂਦਾ ਸੀਗਾ, ਇਹ ਕੱਲ੍ਹ ਵੀ ਆਈ ਹੈ।
ਕੱਲ ਫਿਰ ਉੱਥੇ ਇਹਨੂੰ ਵਿਚਾਰੇ ਨੂੰ ਵਾਹਵਾ ਟਾਈਮ ਲੱਗ ਗਿਆ।
ਮੈਨੂੰ ਕੱਲ ਗਾਨਰ ਸੀਗਾ ਨਾ, ਮੈਨੂੰ ਦਿਨ ਦਾ ਛਿਪ ਗਿਆ। ਚੱਲ ਮੇਰੇ ਸਾਲੇ ਮੂੰਹ। ਤੇ ਦੋਸਤੋ, ਦੇਖ ਲਿਆ, ਬਹੁਤ ਹੀ ਜ਼ਿਆਦਾ ਦਿੱਕਤ ਹੈ।
ਹਾਂ, ਨਾਲ ਹੁੰਦੀ ਬ੍ਰੇਕ
ਥੋੜਾ ਕੱਟ ਲਾਉਣਾ ਪਊਗਾ ਦੋਸਤੋ। ਬਾਬੇ ਗੋਦੀ ਚ ਲੈ ਨਾਲ ਐ ਉੱਤੋਂ ਦੀ ਯਾਰ, ਮੇਰੇ ਚਾਹੇ ਫੁੱਲ ਨਹੀਂਗਾ।
ਫੁੱਲ ਤੇ ਨਿਗਾਹ ਤੇ ਭਾਵੇਂ ਤੇਰੀ ਚ ਕਿੰਨੀ ਹੋਵੇ। ਹੈਂ,
ਖੜ ਜਾ, ਖੜ ਜਾ, ਖੜ ਜਾ ਬਾਬੇ, ਇੱਧਰ ਆ ਜਾ।
ਓਕੇ, ਤਕੜਾ ਜਿਹਾ ਜਰਾ ਕਰਕੇ ਫੇਰ ਦੇ।
ਉਹ ਬਾਹਲਾ ਵੀ ਨਹੀਂ ਫੇਰਨਾ ਨਾ। ਖੜ ਜਾ, ਖੜ ਜਾ।
ਹਾਂ, ਇਹ ਉਹ ਪੈ ਜੇ ਉੱਤੋਂ ਆ ਕੇ ਦੂਜੀ ਦੀ ਨਹੀਂ ਗੱਲ। ਕਿਵੇਂ ਬਣੀ ਗੱਲ?
ਯਾਰ ਮੈਨੂੰ ਤਾਂ ਸਾਲੀ ਕੋਈ ਸੋਜਨ ਸਾਜਨ ਹੀ ਲੱਗਦੀ ਕੋਈ।
ਸੋਜਨ ਬਾਬੇ ਐ ਨਹੀਂ ਹੁੰਦੀ।
ਪੋਲਾ ਯਾਰ ਭਾਈ।
ਪੋਲਾ ਪੂਰਾ।
ਆਪਰੇਸ਼ਨ ਕਰਕੇ ਵੱਢ ਦਈਏ ਕੱਲ ਨੂੰ।
ਦੇਖਦੇ ਆ ਨਾ ਕਿਤੇ ਹੈ ਕਿਸੇ ਨੇ ਕਿਸੇ ਮੁਸ਼ਕ ਹੁੰਦਾ ਯਾਰ, ਅੰਦਰ ਖੂਨ ਵੀ ਹੈ ਅੰਦਰਲੀ ਸਾਈਡ। ਇੱਥੇ ਦੰਦ ਦੁੰਦ ਦੇ ਵੱਢਾਂਗੇ।
ਅੰਦਰ ਕੋਈ ਫੁਹਾਰੇ ਨਾਲ ਦਵਾਈ ਮਾਰਦਾ ਮੈਂ ਤਾਂ ਨਾ, ਬਾਕੀ ਕੁਛ ਨਾ ਛੇੜਾ ਜੇ ਪਾਉਂਦੀ।
ਆਹ ਤਾਂ ਹੈ ਨਹੀਂ, ਅੰਦਰਲੇ ਪਾਸੇ ਜ਼ਖਮ ਜ਼ਰੂਰ ਹੈ। ਇਹ ਮਿਲ ਗਿਆ ਜ਼ਖਮ।
ਹਾਂ, ਮਿਲਿਆ ਹੀ ਹੋਣਾ।
ਦੋਸਤੋ, ਜ਼ਖਮ ਉੱਤੋਂ ਮਿਲ ਗਿਆ।
ਉਹ ਫੁਹਾਰੇ ਵਾਲੀ ਹੈ ਨਹੀਂ ਦਵਾਈ ਕੀੜਿਆਂ ਕੱਢਣ ਵਾਲੀ?
ਫੁਹਾਰੇ 'ਚ ਨਹੀਂ ਪਾਈ ਜਾਣ।
ਅਜੇ ਉਹ ਵੀ ਪਾਈ ਹੈ।
ਹੈਂ?
ਫੁਹਾਰੇ ਪਾਈ ਨਹੀਂ ਦਵਾਈ?
ਜਾਣ ਕੇ ਨਹੀਂ ਪਾਈ। ਤਾਰਪੀਨ ਦਾ ਤੇਲ ਨਾ ਪਾ ਦੀ ਬਾਬੇ।
ਪਾ ਦੇ, ਉਹ ਵਧੀਆ ਹੈ।
ਇਹਦੇ ਨਾਲ, ਫਰਨੈਲ ਨਾਲ ਉਹਦਾ।
ਹਾਂ, ਪਾ ਦੇ ਹਲਦੀ, ਦੇਖੀ ਜ਼ਖਮਾਂ ਤਾਂ ਹਲਦੀ ਠੋਕਦੀ ਹੈ ਵਿੱਚ ਇਹਦੇ।
ਹੈਂ?
ਹਲਦੀ।
ਜ਼ਖਮ ਐ ਨਹੀਂਗਾ, ਮਿਲ ਗਿਆ ਜ਼ਖਮ, ਖੂਨ ਅੰਦਰ।
ਜ਼ਖਮ ਤਾਂ ਮਿਲ ਗਿਆ। ਆ ਦਵਾਈ ਖਾ ਲੈਨੇ, ਪੋਲਾ ਪਾਲਾ ਹੋਇਆ ਇੱਥੇ ਖੁੱਲ ਜੇ।
ਆ ਇੰਨਾ ਕੱਟ ਲਾਇਆ ਨਾ, ਇੱਥੋਂ ਨਿਕਲ ਜੂ ਸਾਰਾ ਆਹ, ਹਨਾ? ਬਹੁਤ ਪ੍ਰੇਮ ਨਾਲ ਲਾਇਆ ਪੋਲਾ ਯਾਰ।
ਹਾਂ।
ਬਸ ਬਸ ਬਸ।
ਤਾਂ ਨਹੀਂ ਉਹ।
ਰੁਕ ਜਾ।
ਕੰਨ ਦਾ ਝਾੜਦੀ ਰਹਿੰਦੀ ਹੈ।
ਕੰਨ ਫਿਰ ਭਾਰਾ ਹੋ ਗਿਆ ਨਾ ਇੱਕ ਸਾਈਡ। ਬਾਬੇ, ਤੇਰੇ ਵਾਲੇ ਪਾਸੇ ਲੱਗਦਾ ਨਹੀਂ, ਕੰਨ ਦੇ ਵਿੱਚ ਪਾਈਏ। ਐ ਤਾਂ ਨਹੀਂ ਹੋਣਾ, ਪ੍ਰੇਮ ਨਾਲ।
ਕੰਨ 'ਚ ਦਵਾਈ ਪਾਉਣਾ।
ਹਾਂ, ਦਵਾਈ ਪਾਉਣੀ ਹੈ ਕੰਨ 'ਚ। ਖੜ ਜਾ। ਖੜ ਜਾ, ਖੜ ਜਾ।
ਪਤਾ ਲੱਗੇ ਨਾ ਵੀ ਕੀੜੇ ਹੈਗੇ ਦਿਸਦੇ, ਫਿਰ ਤਾਂ ਭੈਣ ਚੋ ਪੈਟਰੋਲ ਠੋਕੀ ਇਹਦੇ।
ਫੇਰ ਤਾਂ ਬਾਬਿਆ ਇਹ ਬਹੁਤ ਤਗੜੀ ਆ।
ਦਵਾਈ। ਕੀੜੇ ਕੂੜੇ ਜਮਾਂ ਨਹੀਂ ਰਹਿਣ ਦੇਣੇ।
ਬਾਬੇ ਹਾਜੇ ਨਾ ਛੱਡੀ।
ਦਵਾਈ ਜੀ ਹੋਰ ਨੀ, ਮੈਂ ਤਾਂ ਨਾ ਠੋਕ ਦਿਓ ਵਿੱਚ ਇਹਦੇ।
ਹੋਰ ਪਾਵਾਂਗੇ, ਹਜੇ ਤਾਂ ਸ਼ੁਰੂ ਕੀਤੀ ਹੈ। ਇਹਦੇ ਵਿੱਚ ਕੀੜੇ ਹੈਗੇ ਆ, ਇਹ ਕਲੀਅਰ ਹੈ। ਅੱਜ ਹਾਂ, ਅੱਜ ਨਹੀਂ ਤਾਂ ਸਵੇਰੇ ਇਹ।
ਕੀੜੇ ਤਾਂ ਹੈਗੇ ਆ, ਤਾਂ ਹੀ ਕੰਨ ਸੁੱਜਿਆ ਇਹਦਾ।
ਖੜ ਜਾ।
ਅਪ ਕਹਿ ਵਾਲੀ
ਝੜਕੇ ਨਾ।
ਬਹਿ ਜਾ।
ਅੱਜ ਨਹੀਂ ਤਾਂ ਸਵੇਰੇ ਨਾ ਨਿਕਲੇ ਹੋਣਗੇ। ਦੋਸਤੋ, ਇਹਦੇ ਵਿੱਚ ਕੀੜੇ ਜ਼ਰੂਰ ਹੈ ਤੇ ਥੋੜੇ ਕੱਢਣੇ ਔਖੇ ਆ। ਖੜ ਜਾ, ਖੜ ਜਾ ਫਿਰ। ਕਿੰਨਾ ਚਿਰ ਐਂ ਰੱਖਾਂ ਯਾਰ? ਸਿੱਧਾ ਕਰ।
ਆਹ ਵੇ ਤੇਰੇ ਗੁੱਠੇ ਵਾਲਾ ਨਾ ਸਾਰਾ ਥਾਂ ਪਿਓ ਲਿਆ ਇਹਦੇ ਨਾਲ ਲਾ ਲੈ। ਹਾਂ।
ਹੁਣ ਨਾ ਛੱਡ ਦੇ, ਦਵਾਈ ਅੰਦਰ ਗਈ। ਇੱਕ ਵਾਰੀ ਦਵਾਈ ਹੋਰ ਐਂ ਪਾਉਣੀ ਆ।
ਤੜਕੇ ਤਾਂ ਫੜੀ ਵੀ ਔਖੀ ਜਾਊਗੀ।
ਹਾਂ।
ਕੱਲ ਨੂੰ ਤਾਂ ਫੜੀ ਵੀ ਔਖੀ ਜਾਊਗੀ।
ਤਾਈਆਂ ਦਾ ਪਾਉਣਾ ਆ। ਥੋੜਾ ਜਿਹਾ ਸਾਲਾ ਹੋਰ ਜ਼ਖਮੀ ਹੋ ਜਾਂਦਾ ਨਾ, ਫੇਰ ਸੀ ਯਾਰ। ਆਪਾਂ ਰਾਤ ਨੂੰ ਛੱਡਦੇ ਹੀ ਨਹੀਂ ਹੈਂ।
ਉਹ ਛੱਡਣੀ ਵਿਚਾਰੀ, ਬੈਠ ਬੂਠ ਜਾਊ ਕਿਤੇ।
ਇੱਥੇ ਕਿਹੜਾ ਆਪਣੇ ਉੱਥੇ ਜੇ ਕਰਕੇ ਬੰਨ ਦਿੰਨੇ।
ਹੈ ਤਾਂ ਕੋਈ ਦਿੱਕਤ ਨਹੀਂ, ਜਿੱਥੇ ਮਰਜ਼ੀ ਬੰਨੀ ਰਵੇ।
ਹਾਂ ਹਾਂ, ਕੀ ਦਿੱਕਤ ਹੈ?
ਉਹ ਜਾਨਵਰ ਖੁੱਲਾ ਫਿਰਦਾ ਵਧੀਆ ਰਹਿੰਦਾ, ਤੁਰੇ ਫਿਰਦਾ ਤਾਂ ਵਧੀਆ। ਹੁਣ ਭੈਣ ਚੋ ਕੋਈ ਨਾ ਇਹ ਜਾਨਵਰ ਖਾ ਵੀ ਜਾਂਦੇ ਹੁੰਦੇ ਇਹਨੂੰ।
ਅੱਛਾ,
ਸਾਰੇ ਹੀ ਵੇਖਿਆ ਮਿਲ ਤਾਂ ਬਣ ਗਿਆ ਉਹਦੇ ਵਿੱਚ ਫੱਟ।
ਸਰੰਜ ਭਰ ਕੇ ਠੋਕ ਮੈਂ ਤਾਂ ਨਾ।
ਫੱਟ ਮਿਲ ਗਿਆ ਨਾ, ਸਿਆਪਾ ਤਾਂ ਆਈ ਪੈ ਗਿਆ ਹੁਣ। ਖੜ ਜਾ। ਦਵਾਈ ਪਾਈ ਹੈ, ਇਹਦੇ ਨਾਲ ਪਤਾ ਲੱਗ ਜੂ ਨਾ ਕੀੜੇ ਹੁੰਦੇ ਆ ਕਿ ਨਹੀਂ ਹੁੰਦੇ, ਕਿ ਫੱਟ ਹੀ ਮਿਲ ਗਿਆ ਕਿ ਗਲਤ ਆ।
ਲੱਡੂ ਜਿਹਾ ਬਣ ਗਿਆ। ਬਾਹਰਲੀ ਸਾਈਡ ਵੀ ਲਾ ਡਾਕਟਰ, ਉੱਤੇ ਜੋ ਵੱਜਿਆ ਹੋਇਆ ਨਾ।
ਇਹ ਦੇਖਦੇ ਆ।
ਇੱਕ ਹੋਰ ਤਜਰਬਾ ਕਰ ਹੀ ਲੈਂਦੇ ਹੁਣ।
ਹਾਂ।
ਸਰੰਜ ਭਰ ਵਿੱਚੋਂ,
ਵਿੱਚੋਂ ਥਰਿੰਜ ਭਰ ਕੇ ਵੇਖ ਲਈ।
ਉਤਲੀ ਸਾਈਡ 'ਚ ਨਾ ਭਰੇ।
ਉਦਲੀ ਚ ਭਰਾਂਗੇ।
ਜਿਵੇਂ ਆਹ ਤਾਂ ਹੁਣ ਜੋ ਕੰਨ ਥੱਲੜੀ ਸਾਈਡ 'ਚ ਪਾਉਂਦਾ, ਉੱਤੇ ਭਰ ਕੇ ਦੇ।
ਥੱਲੋਂ ਉੱਤੋਂ ਤਾਂ ਚਾਂਚ ਬਹੁਤ ਮੋਟੀ ਹੋ ਗਈ ਚਮੜੀ।
ਕਈ ਵਾਰ ਉੱਤੇ ਜ਼ਖਮ ਜ਼ੁਖਮ ਨਾ ਹੋਵੇ,
ਨਹੀਂ ਨਹੀਂ, ਚਮੜੀ ਬਹੁਤ ਮੋਟੀ ਹੋ ਗਈ ਉਤਲੀ ਤੋਂ। ਬਾਬੇ ਸਵਾਰ ਕੇ ਪਾ।
ਉਹ ਨਾ ਵਿਚਾਰੀ ਨੂੰ ਤਕਲੀਫ ਜ਼ਿਆਦਾ ਹੋਵੇ ਕਿ ਨਹੀਂ।
ਆ ਉਹ ਤਾਈਆਂ ਤਾਂ ਪਰਲੇ ਥਾਂ ਤੇ ਮਾਰ ਬਾਬੇ, ਹਿੱਲੇ ਨਾ।
ਲੈ ਮੂੰਹ ਮੂੰਹ ਫੜੇ ਲਿਆ ਤਾਂ ਹੀ ਚੱਕੀ ਜਾ ਸਕਦੀ ਹੈ।
ਕੰਨ ਜਾ ਨਾ ਪੁੱਠੀ ਚ ਪੱਲਾ ਪੱਲਾ ਜਰਾ।
ਭੈਣ ਚੋਦ ਬਾਹਲਾ ਬਾਹਲਾ ਕਰਦੀ ਆ ਹੁਣ ਤਾਂ।
ਛੱਡੀ ਨਾ ਬਾਬੇ, ਛੱਡੀ ਨਾ। ਕਰਕੇ ਫਿਰ ਫੜੀ ਨਹੀਂ ਜਾਣੀ, ਗੱਲ ਸਹੀ ਹੈ ਬਾਬੇ ਦੀ। ਖੂਨ ਹੀ ਜੰਮਿਆ ਪਿਆ, ਮੈਨੂੰ ਤਾਂ ਲੱਗਦਾ ਯਾਰ। ਹਨਾ ਬਾਬੇ?
ਹੋ ਸਕਦਾ ਹੈ।
ਖੂਨ ਹੀ ਹੈ, ਖੂਨ ਹੀ ਜੰਮਿਆ ਪਿਆ। ਇਹੀ ਕੀੜੇ ਬਣ ਜਾਣਗੇ।
ਆਂਦੇ ਹੀ ਬਣਨਗੇ ਕੀੜੇ, ਹੋਰ ਕਿਵੇਂ ਬਣਨਗੇ?
ਫੜੀ ਰੱਖੀ ਬਾਬਾ। ਇਹਨੂੰ ਆਰਾਮ ਆਉਣ ਲੱਗ ਜਾਣਾ ਥੋੜੇ ਟਾਈਮ ਬਾਅਦ। ਥੋੜਾ ਹੋਰ ਨਿਕਲ ਗਿਆ ਨਾ। ਹਟ ਜਾ, ਹਟ ਜਾ। ਫੜੀ ਰੱਖੀ। ਹੁਣ ਮੈਂ ਫੜ ਲਿਆ ਪੈਰ।
ਨਹੀਂ ਖਿੱਚੀਦਾ ਕੁਛ ਵੀ।
ਭੈਣ ਇਹਨਾਂ ਦੀ ਇੱਕ ਹਵਾ ਲੈਂਦੀ ਹੈ।
ਕੱਲ ਨੂੰ ਟੀਕਾ ਦਵਾਉਣਾ ਜੀ ਆਪਾਂ ਨੂੰ।
ਬਸ, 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 ਫੜੀ ਰੱਖੀ ਬਾਬਾ। ਉਹ ਮੂੰਹ ਨਾ ਖੋਲ ਦੇ, ਧਿਆਨ ਰੱਖੀ। ਮੂੰਹ ਖੁੱਲ ਗਿਆ ਤਾਂ ਛੱਡ ਦੇ ਫਿਰ।
ਖੁੱਲ ਗਿਆ।
ਛੱਡ ਦੇ ਫਿਰ, ਛੱਡ ਦੇ ਫਿਰ।
ਕੋਈ ਨਹੀਂ, 2 ਮਿੰਟ ਸਾਹ ਸੂਹ ਲੈ ਲੂਗੀ।
ਹਾਂ, ਸਾਹ ਲੈ ਲੂਗੀ।
ਆ ਦਵਾਈਆਂ ਚੱਕ, ਪਰਾਂ ਕਰ ਚੱਕ।
ਦੋਸਤੋ,
ਚੱਲ ਓਏ, ਬੈਠ ਜਾ।
ਇਹਦੇ ਖੂਨ ਬਹੁਤ ਜ਼ਿਆਦਾ ਜਮ੍ਹਾਂ ਹੋ ਗਿਆ ਕੰਨ ਦੇ ਇੱਕ ਸਾਈਡ ਤੇ, ਜਿਸ ਦੇ ਕਾਰਨ 2-3 ਦਿਨ ਖੂਨ ਏਦਾਂ ਹੀ ਜਮ੍ਹਾਂ ਰਿਹਾ ਤਾਂ ਇਹਦੇ ਕੀੜੇ ਪੈ ਜਾਣਗੇ ਉਸੇ ਖੂਨ ਨਾਲ ਹੀ। ਤਾਂ ਆਖਦੇ ਹਾਂ ਦੋਸਤੋ, ਤੁਹਾਡੇ ਆਸੇ-ਪਾਸੇ ਜੇ ਕੋਈ ਏਦਾਂ ਦਾ ਹੈ ਤਾਂ ਥੋੜਾ ਧਿਆਨ ਰੱਖਿਆ ਕਰੋ। ਤੇ ਹੁਣ ਸਿਰਿੰਜ ਨੀਡਲ ਲਾਈ ਹੈ।
ਰਾਤ ਨਾ ਇਹਨੇ ਰੋਟੀ ਨਾ ਖਾਧੀ, ਮੈਂ ਉਹਨੂੰ ਆਖਿਆ ਦੁੱਧ ਲੈ ਕੇ ਆ ਬੇਲੀਆ। ਹਾਂ। ਕੱਲ੍ਹ ਸਾਰੀ ਦਿਹਾੜੀ ਨਹੀਂ ਰੋਟੀ ਨੂੰ ਮੂੰਹ ਨਹੀਂ ਲਾਇਆ, ਕੱਲ੍ਹ ਤਾਂ ਜ਼ਿਆਦੇ ਸੀਗੀ।
ਹਾਂ, ਹਾਂ, ਦਵਾਈ ਤਾਂ ਪਾਵਾਂਗੇ।
ਫੇਰ।
ਐਡੀ ਹੈ ਨੀ ਕੋੜ।
ਇਹਦੇ ਵਿਚਾਲੇ ਪਹਿਲਾਂ ਗੰਢ ਪਾ ਕੇ ਵਿੱਚ ਫਸਾ ਦਿਓ।
ਬਾਪੂ, ਪਹਿਲਾਂ ਗੰਢ ਪਾਈ ਰੱਖ ਵਿੱਚ। ਹਾਂ, ਹਾਂ, ਹਾਂ।
ਐਵੇਂ ਜੇ ਕਰਕੇ ਫਸਾ ਲਓ ਵਿੱਚ।
ਆ ਵੇਖ, ਚੱਲ।
ਐਵੇਂ ਰੱਸੀ ਛੋਟੀ ਰਹਿੰਦੀ ਹੈ।
ਖਿੱਚ ਲੈ ਬਾਪੂ, ਖਿੱਚ ਲੈ, ਖਿੱਚੀ ਨਹੀਂ ਗਈ ਯਾਰ। ਜੀ, ਜੀ ਵੇਖ, ਜੀ ਵੇਖ। ਹਟ ਜਾ।
ਹਾਂ।
ਉਹ ਲਾ ਕੇ ਮੈਂ ਨਾ ਖਿੱਚ ਦਈਏ ਇੱਕੇ ਵਾਰੀ। ਛੱਡ ਦੇ, ਛੱਡ ਦੇ।
ਲੱਗ ਗਈ ਸੂਈ?
ਸੂਈ ਤਾਂ ਲੱਗ ਗਈ। ਸੂਈ ਮੁੜ ਕੇ ਫੇਰ ਖੂਨ ਬੰਦ ਕਰ ਦਿੰਦਾ, ਸੂਈ ਕੀ ਕਰੇ, ਹਨਾ?
ਹਾਂ, ਖੂਨ ਫਿਰ ਗਾੜ੍ਹਾ।
ਹਾਂ, ਖੂਨ ਗਾੜ੍ਹਾ।
ਹੌਲੀ ਹੌਲੀ ਹੁਣ ਨਿਕਲੂਗਾ ਖੂਨ ਇਹ ਸਾਰਾ।
ਹਾਂ, ਨਿਕਲੂਗਾ, ਇਹ ਝਾੜ ਝਾੜ ਕੇ ਕੱਢ ਦੂਗੀ ਬਾਬੇ।